ਜਿਹੜੇ ਆਉਣ ਵਾਲੇ ਮੈਂਬਰ, ਬਲਾਕ ਪ੍ਰਧਾਨ, ਪੰਚ, ਸਰਪੰਚ, ਸਾਡੇ ਐਸਡੀਓ ਸਾਹਿਬ, ਐਸਐਚਓ ਸਾਹਿਬ, ਪਿੰਡ ਮਾਲੀ ਸਰਾਏ ਦੇ ਸਾਡੇ ਸਰਪੰਚ ਸਾਹਿਬ, ਪੰਚਾਇਤ ਮੈਂਬਰ, ਸਾਹਮਣੇ ਬੈਠੀ ਸੰਗਤ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅਨਾਉਂਸ ਕਰਦੇ ਹਾਂ ਕਿ ਮਾਰਕੀਟ ਕਮੇਟੀ ਧਾਰੀਵਾਲ ਦੀਆਂ ਜਿੰਨੀਆਂ ਸੜਕਾਂ ਨੇ, ਉਹ ਤਕਰੀਬਨ ਪੈਂਤੀ ਕਰੋੜ ਤੇ ਅਠਾਈ ਲੱਖ ਰੁਪਇਆ ਇਹਨਾਂ ਸੜਕਾਂ ਦੀ ਰਿਪੇਅਰ ਦਾ ਜਿਹੜਾ ਮਾਰਕੀਟ ਕਮੇਟੀ ਧਾਰੀਵਾਲ ਦੇ ਅਧੀਨ ਆਉਂਦੀਆਂ, ਉਹਨਾਂ ਤੇ ਖਰਚ ਕੀਤਾ ਜਾਊਗਾ ਔਰ ਬਹੁਤ ਵਧੀਆ ਢੰਗ ਨਾਲ ਰਿਪੇਅਰ ਜਿਹੜੀ ਆ ਉਹ ਕੀਤੀ ਜਾਣੀ ਆ। ਸੋ ਕਿਸੇ ਗੱਲ ਦੀ ਵੀ ਕੋਈ ਕਮੀ ਨਹੀਂ ਆਉਣ ਦਿਆਂਗੇ। ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ, ਈਟੀਓ ਸਾਹਿਬ ਦਾ ਜਿਹੜੇ ਕਿ ਸੜਕਾਂ ਦੇ ਮੰਤਰੀ ਨੇ, ਔਰ ਸਾਡੇ ਬਰਸਟ ਸਾਹਿਬ ਜਿਹੜੇ ਮੰਡੀਕਰਨ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦਾ ਚੇਚੇ ਤੌਰ ਤੇ ਜਿਨ੍ਹਾਂ ਨੇ ਰੋਲ ਅਦਾ ਕੀਤਾ ਵਾ, ਔਰ ਐਸਡੀਓ ਸਾਹਿਬ ਦਾ ਖਾਸ ਕਰਕੇ ਜਿਨ੍ਹਾਂ ਨੇ ਸਾਰੇ ਪ੍ਰਪੋਜ਼ਲ ਬਣਾ ਬਣਾ ਕੇ, ਪ੍ਰੋਜੈਕਟ ਬਣਾ ਕੇ ਭੇਜੇ ਤੇ ਮਿਹਨਤ ਕਰਕੇ ਸਾਰੇ ਅਪਰੂਵ ਕਰਾਏ ਆ। ਸੋ ਬਹੁਤ ਵਧੀਆ ਕੰਮ ਜਿਹੜਾ ਵਾ, ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਧਾਰੀਵਾਲ ਮਾਰਕੀਟ ਕਮੇਟੀ ਦੀ ਇੱਕ ਵੀ ਸੜਕ ਨਹੀਂ ਰਹੇਗੀ ਜਿਹੜੀ ਆ ਜਿਹਦੀ ਰਿਪੇਅਰ ਨਹੀਂ ਹੋਵੇਗੀ। ਸਾਰੀਆਂ ਹੀ ਸੜਕਾਂ ਵਧੀਆ ਢੰਗ ਨਾਲ ਰਿਪੇਅਰ ਹੋਣਗੀਆਂ, ਚੌੜੀਆਂ ਹੋਣਗੀਆਂ। ਔਰ ਪਿਛਲੇ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਪੰਦਰਾਂ ਵੀਹ ਸਾਲ ਤੋਂ ਧਾਰੀਵਾਲ ਦੀ ਇੱਕ ਵੀ ਸੜਕ ਨਹੀਂ ਬਣੀ। ਉਹ ਵੀ ਪਹਿਲੋਂ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜਦੋਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ, ਉਹਨਾਂ ਦੇ ਵੇਲੇ ਦੀਆਂ ਬਣੀਆਂ ਨੇ। ਕਾਂਗਰਸ ਦੇ ਰਾਜ 'ਚ ਇੱਕ ਪੱਥਰ ਤੱਕ ਜਾਂ ਇੱਕ ਕੀ ਕਹਿੰਦੇ ਆ ਕੋਈ ਟੋਇਆ ਵੀ ਨਹੀਂ ਪੂਰਿਆ ਗਿਆ।
ਸਰਪੰਚ ਸੁਜਾਨਪੁਰ ਤੋਂ, ਸਰਪੰਚ ਸਾਹਿਬ ਸਿੰਘ ਜੀ ਦੇਵੀਦਾਸਪੁਰ ਤੋਂ, ਜਗਦੀਸ਼ ਸਿੰਘ ਜੀ ਅਹਿਮਦਾਬਾਦ ਤੋਂ, ਸਰਪੰਚ ਆਲੋਵਾਲ ਤੋਂ, ਹੋਰ ਵੀ ਦਰਜਾ ਬਦਰਜਾ ਜਿੰਨੀ ਵੀ ਸੰਗਤ ਵੱਖ-ਵੱਖ ਪਿੰਡਾਂ ਤੋਂ ਆਈ ਹੈ ਤੇ ਮੇਰੇ ਪਿੰਡ ਦੀ ਸੰਗਤ ਆਓ। ਜਦੋਂ ਖੁੰਡੇ ਵਾਲਾ ਪੁਲ ਖਰਾਬ ਹੋਇਆ, ਸਾਰਾ ਟ੍ਰੈਫਿਕ ਜਿਹੜਾ ਉਹ ਸਾਡੇ ਪਿੰਡਾਂ ਥਾਣੀ ਜਾਣ ਲੱਗਾ ਤੇ ਸਾਡੀ ਸੜਕ ਦਾ ਜਿਹੜਾ ਹਾਲ ਆ ਉਹ ਬਹੁਤ ਬੇਹਾਲ ਹੋ ਗਿਆ। ਰਿਸ਼ਤੇਦਾਰ ਵੀ ਜਿਹੜੇ ਸਾਡੇ ਪਿੰਡ ਆਉਣੋਂ ਘਟ ਗਏ ਵੀ ਸੜਕ ਟੁੱਟੀ ਹੈ ਜੀ, ਐਕਸੀਡੈਂਟ ਵੀ ਹੁੰਦੇ ਰਹਿੰਦੇ ਆ ਜੀ, ਬੈਟਰੀ ਵਾਲੇ ਆਟੋ ਆ ਮੋਸਟਲੀ ਪਲਟਦੇ ਰਹਿੰਦੇ ਸੀ। ਸੋ ਇਹ ਬਹੁਤ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਸਭ ਤੋਂ ਵੱਧ ਧੰਨਵਾਦ ਸਾਡੇ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸਾਡੇ ਪਿੰਡ ਦੀਆਂ ਸੜਕਾਂ ਬਣਨ ਲੱਗੀਆਂ ਨੇ। ਅੱਜ ਤੋਂ ਵੀਹ ਸਾਲ ਪਹਿਲਾਂ ਇਹ ਸੜਕਾਂ ਬਣੀਆਂ ਸੀ, ਉਦੋਂ ਵੀ ਇਹਨਾਂ ਦੇ ਪਿਤਾ ਜੀ ਨੇ ਬਣਾਈਆਂ ਸਨ ਤੇ ਲੋਕ ਉਹਨਾਂ ਨੂੰ ਯਾਦ ਕਰਦੇ ਆ ਵੀ ਉਹਨਾਂ ਨੇ ਸੜਕਾਂ ਬਣਾਈਆਂ ਸੀ। ਤੇ ਮੈਂ ਕਹਿੰਦਾ ਵੀ ਇਹ ਵੀ ਭਾਗੀ ਨੇ ਚੰਗੇ ਵਿੱਚ ਸਾਡੇ ਯੂਥ ਦੇ ਪ੍ਰਧਾਨ ਦੀਪ ਸਿੰਘ ਸੰਧਵਾਂ ਜੀ, ਐਸਐਚਓ ਸਾਹਿਬ ਧਾਰੀਵਾਲ ਤੋਂ ਪਹੁੰਚੇ ਨੇ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ।
ਉਹਦਾ ਪਿੰਡ ਦੀ ਤੁਹਾਨੂੰ ਸੋ ਸਾਡੇ
ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅੱਜ ਤੁਹਾਨੂੰ ਇੱਕ ਅਚਨਚੇਤ ਸੁਨੇਹੇ ਤੇ ਜਿਹੜਾ ਇੱਥੇ ਸੱਦਿਆ ਹੈ, ਉਹਦਾ ਮੇਨ ਕਾਰਨ ਹੈ ਕਿ ਸਾਡੇ ਪਿੰਡ ਨੂੰ ਜਾਣ ਵਾਲੀ ਸੜਕ।